ਸਿੱਖ ਕੌਮ ਦਾ ਅਣਥੱਕ ਤੇ ਮਹਾਨ ਸੂਰਵੀਰ ਯੋਧਾ ਭਾਈ ਤਾਰਾ ਸਿੰਘ ਬਾਂ। ਪ੍ਰਸੰਗ ਆਪਾਂ ਸੁਣ ਰਹੇ ਸੀ ਕਿ ਪੱਟੀ ਦੇ ਸਾਹਿਬ ਰਾਏ ਨੇ ਜਦੋਂ ਸਿੱਖਾਂ ਦੇ ਖੇਤਾਂ ਦੇ ਵਿੱਚ, ਕਿਸਾਨਾਂ ਦੇ ਖੇਤਾਂ ਦੇ ਵਿੱਚ ਆਪਣੀਆਂ ਘੋੜੀਆਂ ਖੁੱਲੀਆਂ ਛੱਡ ਦੇਣੀਆਂ ਤੇ ਉਹਨਾਂ ਘੋੜੀਆਂ ਨੇ ਸਿੱਖਾਂ ਦੀ, ਕਿਸਾਨਾਂ ਦੀ ਸਾਰੀ ਫਸਲ ਉਜਾੜ ਕੇ ਰੱਖ ਦੇਣੀ। ਜਦ ਇਸ ਬਾਰੇ ਪੱਟੀ ਦੇ ਸਾਹਿਬ ਰਾਏ ਨੂੰ ਕਿਸਾਨਾਂ ਨੇ ਬੇਨਤੀ ਕੀਤੀ, ਜਿਨ੍ਹਾਂ ਦੇ ਵਿੱਚੋਂ ਦੋ ਸਿੱਖ ਵੀ ਸਨ, ਤਾਂ ਉਸ ਨੇ ਜਿਹੜੀ ਗੱਲ ਆਖੀ ਕਿ ਮੈਂ ਤੁਹਾਡੀਆਂ ਬਹੂ ਬੇਟੀਆਂ ਦੇ, ਤੁਹਾਡੇ ਸਿੱਖਾਂ ਦੀਆਂ ਇਸਤਰੀਆਂ ਦੇ, ਤੁਹਾਡੇ ਸਿੱਖਾਂ ਦੇ ਕੇਸ ਕੱਟ ਕੇ ਰੱਸੇ ਵਟਾਂਗਾ, ਫਿਰ ਆਪਣੀਆਂ ਘੋੜੀਆਂ ਨੂੰ ਬੰਨਾਂਗਾ, ਫਿਰ ਆਪਣੀਆਂ ਘੋੜੀਆਂ ਦੇ ਪਾਵਾਂਗਾ। ਇਸ ਗੱਲ ਦਾ ਰੋਸ ਤੇ ਇਸ ਗੱਲ ਨੇ ਸਿੱਖਾਂ ਨੂੰ ਅੰਦਰੋਂ ਝੰਜੋੜ ਕੇ ਰੱਖ ਦਿੱਤਾ। ਤੇ ਇਸੇ ਦੇ ਬਾਅਦ ਪੱਟੀ ਦੇ ਸਾਹਿਬ ਰਾਏ ਦੀਆਂ ਘੋੜੀਆਂ ਸਿੱਖਾਂ ਨੇ ਚੋਰੀ ਕਰਕੇ ਵੇਚ ਦਿੱਤੀਆਂ ਤੇ ਵੇਚਣ ਤੋਂ ਬਾਅਦ ਜਿਹੜਾ ਉਹਨਾਂ ਦਾ ਮੁੱਲ ਵੱਟਿਆ ਸੀ, ਉਹ ਮੁੱਲ ਦੇ ਪੈਸੇ ਭਾਈ ਤਾਰਾ ਸਿੰਘ ਬਾਂ ਦੇ ਚੱਲਦੇ ਲੰਗਰ ਦੇ ਵਿੱਚ ਪਾ ਦਿੱਤੇ। ਇਸ ਗੱਲ ਨੂੰ ਲੈ ਕੇ ਜਦੋਂ ਘੋਖ ਕੀਤੀ ਜਾਂਦੀ ਹੈ, ਪੜਤਾਲ ਕੀਤੀ ਜਾਂਦੀ ਹੈ, ਪਤਾ ਲੱਗਦਾ ਕਿ ਘੋੜੀਆਂ ਸਿੱਖਾਂ ਨੇ ਚੋਰੀ ਕੀਤੀਆਂ ਤੇ ਵੇਚ ਦਿੱਤੀਆਂ, ਤੇ ਉਸ ਤੋਂ ਬਾਅਦ ਫਿਰ ਭਾਰੀ ਜੰਗ ਹੁੰਦਾ ਹੈ। ਵੀਡੀਓ ਪ੍ਰਸੰਗ ਜੋੜਨ ਵਾਸਤੇ ਪਿਛਲੀ ਵੀਡੀਓ ਦੇਖਣ ਦੀ ਕਿਰਪਾਲਤਾ ਕਰਨੀ। ਅੱਜ ਦੀ ਵੀਡੀਓ ਦਾ ਰਹਿੰਦਾ ਪ੍ਰਸੰਗ ਆਪਾਂ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਗੁਰੂ ਬਖਸ਼ੀ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪ੍ਰਸੰਗ ਆਪਣਾ ਰਹਿੰਦਾ ਸੀ ਕਿ ਲਾਹੌਰ ਜਦੋਂ ਲਾਹੌਰ ਦੇ ਵਿੱਚ ਇਸ ਗੱਲ ਦੀ ਸ਼ਿਕਾਇਤ ਹੋਈ, ਪਹੁੰਚਿਆ ਸਾਰਾ ਮਸਲਾ ਲਾਹੌਰ ਦੇ ਵਿੱਚੋਂ, ਉਥੋਂ ਫਿਰ ਮੋਮਨ ਖਾਨ ਦੀ ਅਗਵਾਈ ਦੇ ਵਿੱਚ ਤੋਪਾਂ, ਬੰਦੂਕਾਂ, ਹਾਥੀ ਤੇ ਬਾਈ ਸੌ ਘੋੜਸਵਾਰਾਂ ਦੇ ਨਾਲ ਪੈਦਲ ਸੈਨਾ ਸਿੰਘਾਂ ਤੇ ਹਮਲਾ ਕਰਨ ਵਾਸਤੇ ਤੁਰ ਪਈ। ਲਾਹੌਰ ਦੇ ਬਾਜ਼ਾਰਾਂ ਵਿੱਚੋਂ ਲੰਘਦੀ ਇਹ ਫੌਜ ਜਦ ਲਾਹੌਰ ਦੇ ਸਿੱਖਾਂ ਨੇ ਦੇਖੀ ਨਾ, ਤਾਂ ਉਹਨਾਂ ਫੈਸਲਾ ਕੀਤਾ ਕਿ ਜਲਦੀ ਤੋਂ ਜਲਦੀ ਇਹ ਖਬਰ ਭਾਈ ਤਾਰਾ ਸਿੰਘ ਤੱਕ ਪਹੁੰਚਾ ਦਿੱਤੀ ਜਾਵੇ। ਉਹ ਆਥਣ ਦੇ ਕੁਸਮੁਸੇ ਜੇ ਇੱਕ ਸਿੰਘ ਘੋੜਸਵਾਰ ਸਿੱਖ ਰੂਪ ਸਿੰਘ ਉਹਨਾਂ ਨੇ ਲਾਹੌਰ ਤੋਂ ਭਾਈ ਤਾਰਾ ਸਿੰਘ ਬਾਂ ਵੱਲ ਭੇਜਿਆ। ਜਥੇ ਕੋਲ ਪਹੁੰਚ ਕੇ ਫਤਿਹ ਬੁਲਾਉਂਦਿਆਂ ਹੀ ਉਹ ਬੋਲਿਆ, ਖਾਲਸਾ ਜੀ, ਤੁਰਕ ਮਾਰੋ ਮਾਰ ਕਰਦੇ ਆ ਰਹੇ ਨੇ, ਹੋਰ ਕੋਈ ਗੱਲ ਕਰਨ ਦਾ ਤਾਂ ਸਮਾਂ ਨਹੀਂ, ਪੰਦਰਾਂ ਕੋਹ ਦਾ ਪੈਂਡਾ ਮਾਰ ਕੇ ਆਇਆ ਹਾਂ ਤੇ ਮੇਰਾ ਬਚਾਅ ਤਾਂ ਹੀ ਹੈ ਜੇ ਇਹਨਾਂ ਜੇ ਇਹਨਾਂ ਹੀ ਮਾਰ ਕੇ ਜਲਦੀ ਨਾਲ ਲਾਹੌਰ ਪਹੁੰਚ ਜਾਵਾਂ। ਬਸ ਤੁਸੀਂ ਜਿੰਨੀ ਛੇਤੀ ਹੋ ਸਕੇ ਉਰੇ ਪਰੇ ਹੋ ਜਾਓ, ਹੋਰ ਬਚਣ ਦਾ ਕੋਈ ਹੀਲਾ ਨਹੀਂ ਹੈ।
ਤਾਂ ਬਚਣਾ ਹੀ ਕਿਉਂ ਹੈ ਸਿੰਘਾ, ਨਾਲੇ ਕਿਸ ਤੋਂ ਬਚਣਾ ਹੈ? ਪਰ ਉਹ ਸਿੱਖ ਭਾਈ ਤਾਰਾ ਸਿੰਘ ਦੇ ਇਹ ਬਚਨ ਸੁਣਨ ਤੋਂ ਪਹਿਲਾਂ ਹੀ ਜਾਗ ਚੁੱਕਾ ਸੀ। ਭਾਈ ਤਾਰਾ ਸਿੰਘ ਤੇ ਬਾਕੀ ਸਿੰਘਾਂ ਦੇ ਚਿਹਰਿਆਂ ਤੇ ਲਾਲੀ ਆ ਗਈ। ਖਾਲਸਾ ਜੀ, ਕੀ ਪੂਰੇ ਬ੍ਰਹਮੰਡ ਵਿੱਚ ਕੋਈ ਵੀ ਐਸੀ ਥਾਂ ਹੈ ਜੋ ਕਾਲ ਤੋਂ ਲੁਕੀ ਹੋਵੇ, ਜਿੱਥੇ ਕੋਈ ਜਾਨ ਬਚਾਉਣ ਵਾਸਤੇ ਲੁਕ ਸਕੇ? ਤੇ ਇਹ ਕਹਿੰਦਿਆਂ ਭਾਈ ਤਾਰਾ ਸਿੰਘ ਨੇ ਦਸਮ ਪਾਤਸ਼ਾਹ ਜੀ ਦਾ ਸਵਈਆ ਪੜ੍ਹਿਆ, ਜੋ ਕਹੂੰ ਕਾਲ ਤੇ ਭਾਜ ਕੇ ਬਾਚੀਅਤ ਤੋ ਕਹਿ ਕੁੰਟ ਕਹ ਕਹੋ ਭਜ ਜਈ ਹੈ, ਆਗੇ ਹੂੰ ਕਾਲ ਤਰੇ ਅਸ ਗਾਜਤ ਛਾਜਤ ਹੈ ਜਿਹ ਤੇ ਨਸ ਆਈ ਹੈ। ਇਹ ਤਾਂ ਸਾਡੀ ਕੋਈ ਭਲੇ ਵੇਲੇ ਦੀ ਅਰਦਾਸ ਹੈ, ਕਲਗੀਧਰ ਪਾਤਸ਼ਾਹ ਨੇ ਸੁਣ ਲਈ ਤੇ ਡੱਲ ਬਾਂ ਦਾ ਇਹ ਮੈਦਾਨ ਸਤਿਗੁਰਾਂ ਨੇ ਸਾਡੇ ਲੇਖੇ ਵਿੱਚ ਲਾ ਦਿੱਤਾ। ਪੰਜਾਬ ਦੀ ਧਰਤੀ ਸੂਰਮਿਆਂ ਨੇ ਆਪਣੇ ਲਹੂ ਨਾਲ ਸਿੰਜੀ ਹੈ ਤੇ ਅੱਜ ਇਸ ਧਰਤੀ ਨੂੰ ਸਿੰਜਣਾ ਸਾਡੇ ਹਿੱਸੇ ਆਇਆ ਹੈ। ਸਾਡੇ ਧੰਨ ਭਾਗ ਨੇ ਕਿ ਸਾਡੇ ਸਿਰ ਲੱਗਣਗੇ ਤੇ ਅਸੀਂ ਇਸ ਮੈਦਾਨੇ ਜੰਗ ਵਿੱਚ ਅਮਰ ਹੋ ਜਾਵਾਂਗੇ। ਹੁਣ ਮੋਮਨ ਖਾਂ ਚਾਹੁੰਦਾ ਹੈ ਕਿ ਉਹ ਰਾਤੋਂ ਰਾਤ ਪੈਂਡਾ ਮਾਰ ਲੈਣ ਤਾਂ ਕਿ ਸਿੰਘਾਂ ਨੂੰ ਖਬਰ ਨਾ ਹੋ ਸਕੇ ਤੇ ਉਹ ਲੁਕ ਨਾ ਸਕਣ। ਤੇਜ਼ੀ ਨਾਲ ਵੱਧਦੀ ਜਾ ਰਹੀ ਫੌਜ ਰਸਤੇ ਵਿੱਚ ਇੱਕ ਘੁਮੰਡੇ ਨਾਮੀ ਜੱਟ ਨੇ ਦੇਖੀ। ਉਸ ਨੂੰ ਸਮਝਣ ਵਿੱਚ ਦੇਰ ਨਾ ਲੱਗੀ ਕਿ ਫੌਜ ਨੇ ਕਿੱਧਰ ਚੜ੍ਹਾਈ ਕੀਤੀ ਹੈ, ਕਿਉਂਕਿ ਕੱਲ੍ਹ ਦੇ ਸਾਕੇ ਦਾ ਰੌਲਾ ਚਾਰੇ ਪਾਸੇ ਪੈ ਚੁੱਕਾ ਸੀ। ਪਰ ਉਸਨੇ ਫਿਰ ਵੀ ਮੋਮਨ ਖਾਨ ਨੂੰ ਪੁੱਛਿਆ, ਅੱਜ ਕਿੱਧਰ ਨੂੰ ਚੜ੍ਹਾਈ ਕੀਤੀ ਹੈ ਹਜ਼ੂਰ? ਤਾਰਾ ਸਿੰਘ ਤਾਰਾ ਸਿੰਘ ਤਾਰਾ ਸਿੰਘ ਦਾ ਤਾਰਾ ਡੋਬਣ ਚੱਲੇ ਆਂ, ਤਕੀ ਬੇਗ ਬੋਲਿਆ। ਹਈ ਸ਼ਾਵਾ ਡੱਲ ਵਾਂ ਵਾਲਾ ਤਾਰਾ ਸੋ? ਘੁਮੰਡਾ ਜੱਟ ਬੋਲਿਆ। ਹਾਂ ਉਹੀ, ਪਰ ਹਜ਼ੂਰ ਤੁਸੀਂ ਲੰਬੇ ਰਸਤੇ ਤੇ ਜਾ ਰਹੇ ਹੋ, ਆਓ ਮੈਂ ਤੁਹਾਨੂੰ ਛੋਟੇ ਰਸਤੇ ਤੋਂ ਲੈ ਚੱਲਾਂ। ਤੇ ਮੋਮਨ ਖਾਨ ਨੇ ਫੌਜ ਘੁਮੰਡੇ ਜੱਟ ਦੇ ਮਗਰ ਲਾ ਦਿੱਤੀ। ਘੁਮੰਡਾ ਸਿੰਘਾਂ ਨਾਲ ਹਮਦਰਦੀ ਰੱਖਦਾ ਸੀ, ਸੋ ਫੌਜ ਨੂੰ ਬਲਬਲੇ ਪਾ ਕੇ ਡੱਲ ਵੱਲ ਲਿਜਾ ਰਿਹਾ ਸੀ ਤਾਂ ਕਿ ਕਿਸੇ ਤਰ੍ਹਾਂ ਸਿੰਘਾਂ ਨੂੰ ਖਬਰ ਹੋ ਜਾਵੇ ਤੇ ਉਹ ਸੁਚੇਤ ਹੋ ਜਾਣ। ਡੱਲੇ ਪਿੰਡ ਤੋਂ ਕੁਝ ਦੂਰੋਂ ਘੁਮੰਡੇ ਨੇ ਮੋਮਨ ਖਾਨ ਨੂੰ ਪਿੰਡ ਦਿਖਾ ਦਿੱਤਾ ਤੇ ਆਪ ਫੌਜ ਤੋਂ ਪਾਸੇ ਹੋ ਗਿਆ। ਰਸਤੇ ਵਿੱਚ ਕਿਸੇ ਹੋਰ ਸੰਗੀ ਰਾਹੀਂ ਉਸਨੇ ਸਿੰਘਾਂ ਵੱਲ ਖਬਰ ਭੇਜ ਦਿੱਤੀ, ਮੈਂ ਫੌਜ ਨੂੰ ਹੋਰ ਘੁੰਮਣ ਘੇਰੀਆਂ ਵਿੱਚ ਪਾਉਂਦਾ ਹਾਂ ਤੇ ਤੂੰ ਛੇਤੀ ਨਾਲ ਸਿੰਘਾਂ ਨੂੰ ਸੂਹ ਦੇ। ਘੁਮੰਡੇ ਨੇ ਆਪਣੇ ਸਾਥੀ ਨੂੰ ਜਲਦੀ ਸਿੰਘਾਂ ਕੋਲ ਪਹੁੰਚਣ ਦੀ ਤਾਕੀਦ ਕੀਤੀ, ਪਰ ਤਾਰਾ ਸਿੰਘ ਨੂੰ ਤਾਂ ਸ਼ਹੀਦੀ ਸਨਮੁਖ ਦਿਸ ਰਹੀ ਸੀ। ਉਸ ਹੁਣ ਕਿਸੇ ਸੁਨੇਹੇ ਦੀ ਪਰਵਾਹ ਨਹੀਂ ਸੀ ਕਰਨੀ। ਉਸਨੇ ਖਬਰ ਲਿਆਉਣ ਵਾਲੇ ਦਾ ਧੰਨਵਾਦ ਕੀਤਾ ਕਿ ਤੁਹਾਨੂੰ ਜ਼ਿੰਦਗੀ ਪਿਆਰੀ ਨਹੀਂ? ਸੂਹ ਲਿਆਉਣ ਵਾਲਾ ਉਹ ਸਿੱਖ, ਉਹ ਜੱਟ ਬੋਲਿਆ, ਕੌਣ ਕਹਿੰਦਾ ਕਿ ਸਾਨੂੰ ਜ਼ਿੰਦਗੀ ਪਿਆਰੀ ਨਹੀਂ? ਸਾਨੂੰ ਜਿੰਦ ਬੜੀ ਪਿਆਰੀ ਹੈ ਭਾਈ, ਇਸੇ ਲਈ ਤਾਂ ਸਭ ਤੋਂ ਪਿਆਰੀ ਚੀਜ਼ ਸਤਿਗੁਰਾਂ ਦੇ ਚਰਨਾਂ ਵਿੱਚ ਭੇਟ ਕਰਨੇ ਆ। ਸਤਿਗੁਰੂ ਤੋਂ ਪਿਆਰਾ ਤਾਂ ਸਭਨਾਂ ਧਰਤੀਆਂ ਉੱਤੇ ਕੁਝ ਨਹੀਂ ਸਿੱਖ ਲਈ। ਭਾਈ ਤਾਰਾ ਸਿੰਘ ਦੇ ਬੋਲ ਸਨ। ਧੰਨ ਸਤਿਗੁਰੂ, ਧੰਨ ਤੁਸੀਂ ਤੇ ਧੰਨ ਤੁਹਾਡੀ ਦ੍ਰਿੜਤਾ। ਵਿਦਾ ਲੈਂਦਾ ਹੋਇਆ ਉਹ ਜੱਟ ਬੋਲਿਆ।
ਉਧਰ ਹੁਣ ਡੱਲ ਵਾਲਿਆਂ ਨੂੰ ਫੌਜ ਦਾ ਪਤਾ ਲੱਗਾ ਤਾਂ ਕੁਝ ਮੋਹਤਵਾਰ ਭੱਜੇ ਆਏ ਕਿ ਸਾਡੇ ਪਿੰਡ ਦਾ ਤਾਂ ਕੋਈ ਬਾਗੀ ਨਹੀਂ ਹਜ਼ੂਰ, ਨਾ ਕੋਈ ਰਾਠ, ਨਾ ਚੋਰ ਤੇ ਨਾ ਹੀ ਕੋਈ ਸਿੰਘ, ਫਿਰ ਤੁਸੀਂ ਕਿਸ ਤੇ ਚੜ੍ਹਾਈ ਕਰਕੇ ਆਏ ਹੋ? ਇਸ ਤੋਂ ਪਹਿਲਾਂ ਕਿ ਮੋਮਨ ਖਾਂ ਕੋਈ ਜਵਾਬ ਦਿੰਦਾ, ਸਿੰਘਾਂ ਨੇ ਨਗਾਰੇ ਤੇ ਚੋਟ ਲਾ ਦਿੱਤੀ। ਹਾ ਹਾ ਕਰਦਾ ਹੋਇਆ ਮੋਮਨ ਖਾਂ ਹੱਸਿਆ ਤੇ ਨਗਾਰੇ ਦੀ ਆਵਾਜ਼ ਵੱਲ ਰੁਖ ਕੀਤਾ। ਫੌਜ ਵਿੱਚ ਇੱਕ ਪਠਾਨ ਸੀ ਜੋ ਤਾਰਾ ਸਿੰਘ ਨਾਲ ਪ੍ਰੇਮ ਰੱਖਦਾ ਸੀ। ਉਸਨੇ ਵੀ ਤਾਰਾ ਸਿੰਘ ਨੂੰ ਚਲੇ ਜਾਣ ਦੀ ਬੇਨਤੀ ਕੀਤੀ। ਕਦੇ ਨਾ ਨੱਠੈ ਜੁੱਧ ਤੇ ਜੋਧੇ ਜੁਝਾਰੇ, ਤੇ ਕਹਿੰਦੇ ਜੁਝਾਰ ਵੀ ਕਦੇ ਜੁੱਧ ਭੂਮੀ ਤੋਂ ਨੱਸਦੇ ਹਨ ਪਠਾਨ ਸਾਹਿਬ, ਜੁਝਾਰ ਤਾਂ ਜੂਝਦੇ ਹੋਏ ਸ਼ਹੀਦੀ ਪਾਉਂਦੇ ਹਨ। ਪਰ ਜੰਗ ਦੇ ਮੈਦਾਨ ਵਿੱਚ ਤਾਂ ਹਾਥੀ ਚਾਂਗਰਾ ਮਾਰਦੇ ਫਿਰਦੇ ਨੇ। ਜਿਹੜੇ ਘੋੜੇ ਦੀ ਪਿੱਠ ਤੇ ਨਗਾਰਾ ਬੱਧਾ ਹੋਵੇ ਉਹ ਹਾਥੀਆਂ ਤੋਂ ਨਹੀਂ ਘਬਰਾਉਂਦਾ। ਪਰ ਜੁਝਾਰ ਸਿੰਘ ਦੀ ਉਮਰ ਹੈ ਹੀ ਕੀ, ਹਜੇ ਕੋਈ ਇੱਕ ਕਮਜ਼ੋਰੀ ਵੀ ਜੇ ਦੁਸ਼ਮਣਾਂ ਦੇ ਹੱਥ ਆ ਗਈ। ਕਮਜ਼ੋਰੀਆਂ ਕਮਜ਼ੋਰ ਦੀਆਂ ਹੁੰਦੀਆਂ ਨੇ, ਬਹਾਦਰਾਂ ਦੇ ਖੀਸੇ ਸਿਰਫ ਬਹਾਦਰੀ ਹੁੰਦੀ ਹੈ। ਪਰ ਜੰਗ ਦਾ ਮੈਦਾਨ ਰਾਖਸ਼ਾਂ ਨਾਲ ਭਰਿਆ ਹੋਇਆ। ਇਦਾਂ ਆਪਸ ਦੇ ਵਿੱਚ ਵਚਨ ਬਿਲਾਸ ਹੁੰਦੇ ਆ। ਮਾੜੇ ਦਿਲਾਂ ਵਾਲੇ ਡਰਨ ਰਾਖਸ਼ਾਂ ਤੋਂ, ਜਿਨ੍ਹਾਂ ਅੰਦਰ ਸਤਲੁਜ ਦੀਆਂ ਖੰਡੇ ਬਾਟੇ ਵਾਲੀਆਂ ਪੰਜ ਘੁੱਟਾਂ ਗਈਆਂ ਹੋਣ, ਉਹਨਾਂ ਨੂੰ ਰਾਖਸ਼ਾਂ ਦਾ ਕੀ ਭੈ। ਚਮਕੌਰ ਦੇ ਮੈਦਾਨ ਵਿੱਚ ਜੁਝਾਰ ਦੀ ਬਰਸੀ ਐਸੀ ਵਹੇਗੀ ਕਿ ਮੁਗਲਾਂ ਦੇ ਘਰ ਸੱਥਰ ਵਿਛਾਉਂਦੀ ਜਾਵੇਗੀ। ਸੋ ਭੱਜਣ ਦਾ ਸਮਾਂ ਤਾਂ ਚਲਿਆ ਗਿਆ ਖਾਨ ਸਾਹਿਬ, ਸ਼ੁਕਰਾਨਾ ਤੁਹਾਡਾ ਕਿ ਤੁਸੀਂ ਸਾਡੀ ਫਿਕਰ ਕੀਤੀ ਹੈ। ਸਾਰਾ ਦਿਨ ਸਿੰਘਾਂ ਦੀ ਟਹਿਲ ਸੇਵਾ ਕਰਦੇ ਰਹਿਣ ਵਾਲੇ ਭਾਈ ਤਾਰਾ ਸਿੰਘ ਹੁਣ ਵੀ ਸਿੰਘਾਂ ਨੂੰ ਜਲ ਛਕਾ ਰਹੇ ਸਨ। ਕਿਸੇ ਸਿੰਘ ਨੇ ਮਸ਼ਕ ਭਾਈ ਤਾਰਾ ਸਿੰਘ ਤੋਂ ਮੰਗਦਿਆਂ ਕਿਹਾ ਕਿ ਭਾਈ ਸਾਹਿਬ, ਸਾਰਾ ਜੀਵਨ ਤੁਸੀਂ ਸਿੰਘਾਂ ਦੀ ਸੇਵਾ ਵਿੱਚ ਲਾ ਦਿੱਤਾ, ਸਿੰਘ ਜੀ ਹੁਣ ਕੋਈ ਸੇਵਾ ਸਾਨੂੰ ਵੀ ਬਖਸ਼ੋ। ਤੁਹਾਡੀ ਕੋਈ ਐਸੀ ਸੇਵਾ ਕਿ ਸਾਡਾ ਆਉਣ ਵਾਲਾ ਸਾਡਾ ਆਉਣਾ ਵੀ ਇਸ ਸੰਸਾਰ ਤੇ ਸਫਲਾ ਹੋ ਸਕੇ, ਅਸੀਂ ਦਵੀ ਦਰਗਾਹ ਵਿੱਚ ਜਾ ਕੇ ਕਹਿ ਸਕੀਏ ਕਿ ਅਸੀਂ ਭਾਈ ਤਾਰਾ ਸਿੰਘ ਦੀ ਸੇਵਾ ਕਰਕੇ ਸਰੀਰ ਪਵਿੱਤਰ ਕੀਤਾ ਹੈ। ਤੇ ਕਹਿੰਦੇ ਸਰੀਰ ਪਵਿੱਤਰ ਤਾਂ ਜੰਗ ਵਿੱਚ ਸ਼ਸਤਰ ਦੇ ਵਾਰ ਖਾਣ ਨਾਲ ਹੁੰਦਾ ਹੈ। ਖਾਲਸਾ ਜੀ, ਸਿੱਖ ਦੀ ਦੇਹ ਤਾਂ ਜੰਗ ਦੇ ਮੈਦਾਨ ਵਿੱਚ ਲਹੂ ਡੋਲ੍ਹ ਕੇ ਪਵਿੱਤਰ ਹੁੰਦੀ ਹੈ। ਜਿੰਨੇ ਫੱਟ ਵੱਧ ਸਰੀਰ ਤੇ ਲੱਗਣਗੇ ਓਨੀ ਵੱਧ ਦੇਹੀ ਪਵਿੱਤਰ ਹੋਵੇਗੀ। ਸੋ ਪਵਿੱਤਰ ਪਵਿੱਤਰਤਾ ਲਈ ਆਓ ਲਹੂ ਬਹਾਈਏ। ਭਾਈ ਤਾਰਾ ਸਿੰਘ ਨੇ ਤੁਰਕ ਫੌਜ ਵੱਲ ਵੇਖਦਿਆਂ ਇਸ਼ਾਰਾ ਕੀਤਾ। ਸ਼ਾਹੀ ਫੌਜਾਂ ਦੇ ਧੌਂਸੇ ਵੱਜ ਰਹੇ ਹਨ। ਮੂਹਰੇ ਪੈਦਲ, ਪਿੱਛੇ ਘੋੜਸਵਾਰ ਤੇ ਸਭ ਤੋਂ ਮਗਰ ਪੰਜ ਹਾਥੀ। ਸਿੰਘਾਂ ਦੀ ਵੀ ਰਣਨੀਤੀ ਤਿਆਰ ਹੈ। ਮੁਗਲਾਂ ਨੇ ਪਹਿਲਾ ਜਥਾ ਭੇਜਿਆ ਤੇ ਇਧਰੋਂ ਭਾਈ ਬੁਲਾਕਾ ਸਿੰਘ ਮੈਦਾਨ ਵਿੱਚ ਡਟ ਗਏ।
ਉਹਨਾਂ ਸ੍ਰੀ ਸਾਹਿਬ ਮਿਆਨੋਂ ਕੱਢੇ, ਮੱਥੇ ਨੂੰ ਛੁਹਾਈ ਤੇ ਅਗਲੇ ਹੀ ਪਲ ਇਸ ਤਰ੍ਹਾਂ ਘੁਮਾਈ ਕਿ ਦੋ ਮੁਗਲ ਸਿਪਾਹੀਆਂ ਦੇ ਸਿਰ ਘੋੜਸਵਾਰ ਦੇ ਪੈਰਾਂ ਵਿੱਚ ਪਏ ਸਨ। ਭਾਈ ਬੁਲਾਕਾ ਸਿੰਘ ਨੇ ਕਈਆਂ ਨੂੰ ਪਾਰ ਬੁਲਾਇਆ, ਕਈਆਂ ਨੂੰ ਫੱਟੜ ਕੀਤਾ। ਹਾਥੀਆਂ ਉੱਤੇ ਬੈਠੇ ਤੀਰ ਅੰਦਾਜ਼ਾਂ ਨੂੰ ਇਸ਼ਾਰਾ ਕੀਤਾ ਗਿਆ। ਪੱਥਿਆਂ ਵਿੱਚੋਂ ਕੱਢ ਕੇ ਨਿਸ਼ਾਨੀਆਂ ਨੇ ਤੀਰ ਚਲਾਏ। ਪਹਿਲੇ ਸਿੰਘ ਨਾਲ ਮੁਕਾਬਲੇ ਵਿੱਚ ਹੀ ਮੋਮਨ ਖਾਨ ਦੀ ਕਾਇਰਤਾ ਜੰਗ ਦੇ ਮੈਦਾਨ ਵਿੱਚ ਪ੍ਰਤੱਖ ਹੋ ਗਈ। ਕਈ ਤੀਰ ਇਕੱਠੇ ਭਾਈ ਬੁਲਾਕਾ ਸਿੰਘ ਦੀ ਛਾਤੀ ਵਿੱਚ ਵੱਜੇ। ਉਹਨਾਂ ਨੇ ਸਿੰਘ ਵੱਲ ਦੇਖ ਕੇ ਫਤਿਹ ਬੁਲਾਈ ਤੇ ਇਸ ਜੰਗ ਦੇ ਪਹਿਲੇ ਸ਼ਹੀਦ ਬਣ ਗਏ ਭਾਈ ਬੁਲਾਕਾ ਸਿੰਘ। ਹੁਣ ਸਿੰਘਾਂ ਦਾ ਦੂਜਾ ਜਥਾ ਪਿੱਠਾਂ ਜੋੜ ਕੇ ਖਲੋ ਗਿਆ। ਇੱਕ ਦੂਜੇ ਦੀ ਪਿੱਠ ਤੇ ਹੁੰਦੇ ਵਾਰ ਰੋਕ ਕੇ ਉਹਨਾਂ ਮੁਗਲਾਂ ਦੇ ਆਹੂ ਲਾਹੁਣੇ ਸ਼ੁਰੂ ਕਰ ਦਿੱਤੇ। ਮੁਗਲਾਂ ਦੇ ਸਰੀਰਾਂ ਵਿੱਚੋਂ ਪਰਨਾਲਿਆਂ ਵਾਂਗ ਲਹੂ ਵਗ ਰਿਹਾ। ਹਾਲਾਂਕਿ ਪੌ ਫਟਾਲਾ ਹੋ ਚੁੱਕਾ ਹੈ, ਪਰ ਮੁਗਲਾਂ ਦੇ ਘੋੜਿਆਂ ਦੀ ਭੱਜ ਦੌੜ ਨੇ ਧੂੜ ਮਿੱਟੀ ਨਾਲ ਅਸਮਾਨ ਭਰ ਦਿੱਤਾ ਤੇ ਹਨੇਰੀ ਰਾਤ ਜਿਹਾ ਹਨੇਰਾ ਛਾ ਗਿਆ। ਮੁਗਲ ਦੂਰੋਂ ਘੋੜਾ ਭਜਾ ਕੇ ਲਿਆਉਂਦੇ ਨੇ ਤਾਂ ਕਿ ਘੋੜੇ ਦੀ ਫੇਟ ਮਾਰ ਕੇ ਸਿੰਘਾਂ ਨੂੰ ਕੁਚਲ ਦੇਣ, ਪਰ ਇਸ ਤਰ੍ਹਾਂ ਉਹ ਬੁਜ਼ਦਿਲ ਆਪਣੇ ਘੋੜਿਆਂ ਦਾ ਨੁਕਸਾਨ ਕਰਵਾ ਰਹੇ ਹਨ। ਕਈ ਘੋੜਿਆਂ ਦੀਆਂ ਛਾਤੀਆਂ ਸਿੰਘਾਂ ਦੇ ਨੇਜਿਆਂ ਨੇ ਬਿੰਨ ਦਿੱਤੀਆਂ ਤੇ ਸਮੁੰਦ ਸਿੰਘ ਨੇ ਆਪਣੇ ਨਾਂ ਦੀ ਲਾਜ ਰੱਖਦੇ ਹੋਏ ਸਮੁੰਦਰ ਜਿਹੀ ਉੱਚੀ ਛੱਲ ਵਾਂਗ ਉਡਾਰੀ ਮਾਰੀ ਤੇ ਭੱਜੇ ਆਉਂਦੇ ਘੋੜੇ ਤੇ ਉੱਤੇ ਦੀ ਲੰਘ ਗਿਆ। ਪਰ ਉਸ ਦੇ ਧਰਤੀ ਉੱਤੇ ਉਤਰਨ ਤੋਂ ਪਹਿਲਾਂ ਸਵਾਰ ਦਾ ਜਿਹੜਾ ਸਿਰ ਸੀ ਪਟਾਕ ਦੇਣੇ ਧਰਤੀ ਤੇ ਡਿੱਗਿਆ। ਸਮੁੰਦ ਸਿੰਘ ਮੁਗਲਾਂ ਵੱਲ ਮੂੰਹ ਕਰਕੇ ਅਡੋਲ ਖਲੋਤਾ ਹੈ ਕਿ ਉਸ ਵੱਲ ਘੋੜੇ ਭਜਾਈ ਆਉਂਦੇ ਘੋੜਸਵਾਰਾਂ ਨੇ ਡਰ ਨਾਲ ਇੱਕਦਮ ਲਗਾਮਾਂ ਖਿੱਚੀਆਂ ਤੇ ਦੋਹੇ ਘੋੜੇ ਤਿਲਕ ਕੇ ਡਿੱਗ ਪਏ। ਸਵਾਰਾਂ ਸਮੇਤ ਖਿਸਕਦੇ ਕਿਸੜਦੇ ਹੋਏ ਕਿੰਨੀ ਕੁ ਦੂਰ ਤੱਕ ਆ ਗਏ। ਇਸ ਤੋਂ ਪਹਿਲਾਂ ਕਿ ਸਵਾਰ ਸੰਭਲਦੇ, ਸਮੁੰਦ ਸਿੰਘ ਨੇ ਦੋਹਾਂ ਦੇ ਸਿਰ ਧੜਾਂ ਤੋਂ ਵੱਖ ਕਰ ਦਿੱਤੇ। ਬਾਦਲ ਸਿੰਘ ਜੰਗ ਦੇ ਮੈਦਾਨ ਵਿੱਚ ਕਾਲੇ ਬੋਲੇ ਬੱਦਲਾਂ ਵਾਂਗ ਗੰਜਿਆ। ਉਹ ਸਮੁੰਦ ਸਿੰਘ ਨਾਲ ਮਿਲ ਕੇ ਮੁਗਲਈ ਘੋੜਿਆਂ ਉੱਤੇ ਸਵਾਰ ਹੋਇਆ ਤੇ ਮੁਗਲਾਂ ਵੱਲ ਵਧਿਆ। ਬਾਦਲ ਸਿੰਘ ਦੀ ਗਰਜਮੀ ਦਹਾੜ ਨੇ ਸਾਹਮਣੇ ਖਲੋਤੀ ਮੁਗਲ ਟੁਕੜੀ ਦੇ ਸਾਹ ਸੂਤ ਦਿੱਤੇ। ਉਹਨਾਂ ਦੋਹਾਂ ਸਿੰਘਾਂ ਨੇ ਕਿਰਪਾਨਾਂ ਵਿੱਚ ਫੁਰਤੀ ਨਾਲ ਘੁਮਾਈਆਂ ਕਿ ਅਗਲੇ ਪਲ ਹੀ ਇਸ ਤਰ੍ਹਾਂ ਜਾਪ ਰਿਹਾ ਸੀ ਕਿ ਜਿਵੇਂ ਇੱਥੇ ਕੋਈ ਮੁਗਲ ਟੁਕੜੀ ਹੈ ਹੀ ਨਹੀਂ। ਅੱਗੇ ਲਿਖਦੇ ਆ, ਕਹਿੰਦੇ ਇਹ ਤੁਸੀਂ ਆਪਦੀ ਮਾਂ ਦੇ ਵਿਆਹ ਵਿੱਚ ਚਲਾਉਣੀਆਂ ਨੇ। ਗੁੱਸੇ ਵਿੱਚ ਭਖਿਆ ਹੋਇਆ ਮੋਮਨ ਖਾਂ ਬੰਦੂਖਿਆਂ ਬੰਦੂਕਾਂ ਵਾਲਿਆਂ ਵੱਲ ਵੇਖ ਕੇ ਚੀਕਣ ਲੱਗਾ। ਅਗਲੇ ਹੀ ਪਲ ਬੰਦੂਕਾਂ ਚੱਲੀਆਂ ਤੇ ਦੋਹੇ ਸਿੰਘ ਸ਼ਹੀਦੀ ਪਾ ਗਏ। ਭਾਈ ਸਮੁੰਦ ਸਿੰਘ ਤੇ ਬਾਦਲ ਸਿੰਘ ਦੇ ਡਿੱਗਣ ਦੀ ਦੇਰ ਸੀ ਕਿ ਭਾਈ ਝਾਬ ਸਿੰਘ ਨਿਹੰਗ ਦੋਹਾਂ ਘੋੜਿਆਂ ਉੱਤੇ ਖਲੋਤਾ ਜੈਕਾਰੇ ਛੱਡਦਾ ਤੁਰਕਾਂ ਵੱਲ ਚੂਕਦਾ ਆਇਆ। ਇਸ ਤੋਂ ਪਹਿਲਾਂ ਕਿ ਬੰਦੂਕ ਵਾਲੇ ਦੁਬਾਰਾ ਗੋਲੀਆਂ ਭਰਦੇ, ਝਾਬ ਸਿੰਘ ਨੇ ਪੈਦਲ ਸੈਨਿਕਾਂ ਦੇ ਦਸਾਂ ਕੁ ਜਥੇ ਵਿੱਚ ਛਾਲ ਮਾਰੀ। ਨੇਜੇ ਨਾਲ ਇੱਕ ਸੈਨਿਕ ਤਾਂ ਹਵਾ ਵਿੱਚ ਵਿੰਨ੍ਹ ਦਿੱਤਾ। ਧਰਤੀ ਤੇ ਪੈਰ ਲੱਗਦਿਆਂ ਕਿਰਪਾਨ ਫੜ ਕੇ ਇਸ ਤਰ੍ਹਾਂ ਘੁੰਮਿਆ ਕਿ ਮੁਗਲ ਸੈਨਿਕਾਂ ਦੇ ਸਰੀਰ ਵਿਚਾਲਿਓਂ ਚੀਰ ਦਿੱਤੇ। ਹੁਣ ਇਹ ਸਿੰਘ ਦੀ ਫੁਰਤੀ ਸੀ। ਐਤਕੀ ਮੋਮਨ ਖਾਨ ਨੂੰ ਕਹਿਣਾ ਨਹੀਂ ਪਿਆ ਕਿ ਬੰਦੂਕਾਂ ਦੀਆਂ ਗੋਲੀਆਂ ਚੱਲੀਆਂ। ਇੱਕ ਗੋਲੀ ਭਾਈ ਝਾਬ ਸਿੰਘ ਦੀ ਅੱਖ ਵਿੱਚ ਵੱਜੀ, ਪਰ ਉਹ ਖਲੋਤਾ ਰਿਹਾ। ਛੋਟੀਆਂ ਤੋਪਾਂ ਦੇ ਗੋਲੇ ਆਏ, ਸਿੰਘ ਖੜਾਕ ਸੁਣ ਕੇ ਹੱਸਿਆ। ਭਾਈ ਝਾਬ ਸਿੰਘ ਨਾਲ ਹੋਰ ਕਈ ਜ਼ਖਮੀ ਮੁਗਲ ਸਿਪਾਹੀ ਵੀ ਗੋਲਿਆਂ ਦੀ ਮਾਰ ਵਿੱਚ ਆ ਗਏ। ਇਹ ਹੋ ਕੀ ਰਿਹਾ ਹੈ? ਗਿਣਤੀ ਦੇ ਢਾਈ ਟੋਟਰੂ ਹਨ ਤੇ ਸਾਡੇ ਸਿਪਾਹੀਆਂ ਦੇ ਆਹੂ ਲਾਹ ਰਹੇ ਨੇ। ਕਿ ਸਾਡੀ ਮਰਦਾਨਗੀ ਕਿਧਰੇ ਉਡਾਰੀ ਮਾਰ ਗਈ ਹੈ? ਕਿਉਂ ਤਕੀ ਵੇਗ, ਕੀ ਅਸੀਂ ਨਾਵਾਂ ਦੇ ਜਰਨੈਲ ਬਣੇ ਫਿਰਦੇ ਹਾਂ? ਮੋਮਨ ਖਾਨ ਨੇ ਤਕੀ ਬੇਗ ਨੂੰ ਮੰਗਾਰਿਆ। ਤਕੀ ਬੇਗ ਨੇ ਜੋਸ਼ ਵਿੱਚ ਆ ਕੇ ਘੋੜਾ ਦੌੜਾਇਆ ਤੇ ਸਿੰਘਾਂ ਦੇ ਸਾਹਮਣੇ ਜਾ ਖੜਾ ਹੋਇਆ। ਕਿਹੜਾ ਹੈ ਤਾਰਾ ਸਿੰਘ? ਅੱਗੇ ਤਾਂ ਕਰੋ, ਅਸੀਂ ਵੀ ਤਾਂ ਦੇਖੀਏ ਕਿੱਡਾ ਕੁ ਬਹਾਦਰ ਹੈ। ਤਕੀ ਬੇਗ ਦੇ ਬੋਲਣ ਦੀ ਦੇਰ ਸੀ ਕਿ ਭਾਈ ਤਾਰਾ ਸਿੰਘ ਮੂਹਰੇ ਆਏ। ਅਸੀਂ ਤਾਂ ਜੰਗਲਾਂ ਦੇ ਜੰਮੇ ਆ ਖਾਨ ਸਾਹਿਬ, ਖੰਡੇ ਬਾਟੇ ਵਾਲਾ ਅੰਮ੍ਰਿਤ ਅੰਦਰ ਗਿਆ ਹੋਇਆ, ਜਿਉਣਾ ਮਰਨਾ ਇੱਕ ਜਾਣਦੇ ਆ, ਤੇ ਤੁਸੀਂ ਮਾਂ ਦੇ ਦੁੱਧਾਂ ਮੱਖਣਾਂ ਨਾਲ ਪਲੇ ਹੋਏ ਹੋ, ਕਿਉਂ ਐਵੇਂ ਮੁਫਤ ਵਿੱਚ ਜਾਨ ਗਵਾਉਂਦੇ ਹੋ? ਦਸਾਂ ਸਾਲਾਂ ਦਾ ਸੀ ਜਦ ਪਹਿਲੀ ਜੰਗ ਵਿੱਚ ਗਿਆ ਸੀ, ਤਲਵਾਰ ਨਾਲ ਲੈ ਕੇ ਜੰਮਿਆ ਹਾਂ। ਤਕੀ ਬੇਗ ਗੁੱਸੇ ਵਿੱਚ ਬੋਲਿਆ। ਆਹੋ ਲੱਕੜ ਦੀਆਂ ਕਿਰਪਾਨਾਂ ਨਾਲ ਖੇਡਦੇ ਅੱਠਾਂ ਦਸਾਂ ਸਾਲਾਂ ਦੇ ਬਾਲ ਚੋਰ ਸਿਪਾਹੀ ਦੀ ਖੇਡ ਨੂੰ ਜੰਗ ਸਮਝ ਲੈਂਦੇ ਆ। ਜੇ ਤੁਸੀਂ ਮਰਨਾ ਮਿੱਥ ਲਿਆ ਨਾ, ਤਾਂ ਵਾਰ ਕਰ ਲੋ, ਕਿਤੇ ਖਾਹਿਸ਼ ਅੰਦਰ ਨਾ ਰਹਿ ਜਾਵੇ। ਤਕੀ ਬੇਗ ਨੇ ਘੋੜਾ ਭਾਈ ਤਾਰਾ ਸਿੰਘ ਵੱਲ ਭਜਾਇਆ ਤੇ ਖਿੱਚ ਕੇ ਇੱਕ ਤੀਰ ਛੱਡਿਆ। ਭਾਈ ਤਾਰਾ ਸਿੰਘ ਦੇ ਫਰਲੇ ਨੂੰ ਚੀਰਦਾ ਲੰਘ ਗਿਆ। ਭਾਈ ਤਾਰਾ ਸਿੰਘ ਨੇ ਤਕੀ ਬੇਗ ਦੇ ਘੋੜੇ ਦੀ ਬਾਂਗ ਨੂੰ ਖਿੱਚਿਆ ਤੇ ਵਾਰ ਕਰਨ ਲਈ ਕਿਰਪਾਨ ਲਹਿਰਾਈ, ਪਰ ਤਕੀ ਬੇਗ ਦਾ ਸਾਰਾ ਸਰੀਰ ਲੋਹੇ ਨਾਲ ਮੜ੍ਹਿਆ ਹੋਇਆ ਸੀ। ਸੰਜੋਅ ਨੇ ਉਸ ਦਾ ਪਿੰਡਾ ਢੱਕ ਰੱਖਿਆ ਸੀ। ਭਾਈ ਤਾਰਾ ਸਿੰਘ ਨੇ ਵੇਖਿਆ ਕਿ ਲੋਹੇ ਦੇ ਟੋਪ ਵਿੱਚੋਂ ਤਕੀ ਬੇਗ ਦਾ ਸਿਰਫ ਮੂੰਹ ਨੰਗਾ ਸੀ। ਉਹਨਾਂ ਨੇ ਕਿਰਪਾਨ ਦੀ ਨੋਕ ਉਥੋਂ ਦੀ ਅੰਦਰ ਧਸਾ ਦਿੱਤੀ। ਬੁੱਲ੍ਹਾਂ ਵਿੱਚ ਦੀ ਹੋਈ ਵਿੱਚ ਦੀ ਹੁੰਦੀ ਹੋਈ ਪਿਪਲਾ ਤਕੀ ਬੇਗ ਦੇ ਸੰਘ ਤੱਕ ਧਸ ਗਈ। ਪਿਛਾਂਹ ਵੱਲ ਭੱਜਿਆ। ਸਾਹਮਣੇ ਮੋਮਨ ਖਾਂ ਖਲੋਤਾ ਸੀ। ਉਸਨੇ ਭੱਜੇ ਆਉਂਦੇ ਤਕੀ ਬੇਗ ਦੇ ਮੂੰਹ ਵਿੱਚੋਂ ਲਹੂ ਵਗਦਾ ਵੇਖਿਆ। ਉਸ ਨੂੰ ਉਹ ਪਾਨ ਦੀ ਪਿਚਕਾਰੀ ਵਾਂਗ ਜਾਪਿਆ। ਖਾਨ ਸਾਹਿਬ, ਪਾਨ ਚਬਾ ਰਹੇ ਹੋ? ਮੋਮਨ ਖਾਨ ਨੇ ਤਕੀ ਬੇਗ ਨੂੰ ਪੁੱਛਿਆ। ਹਾਂ, ਅੱਗੇ ਤਾਰਾ ਸਿੰਘ ਬੀੜਿਆਂ ਦਾ ਥਾਲ ਲਈ ਖਲੋਤਾ ਤੇ ਪਾਨ ਵੰਡ ਰਿਹਾ, ਜੇ ਹਿੰਮਤ ਹੈ ਤੇ ਤੁਸੀਂ ਵੀ ਲੈ ਆਓ ਜਾ ਕੇ। ਦੂਰ ਖੜ ਕੇ ਗੱਲਾਂ ਕਰਨੀਆਂ ਬੜੀਆਂ ਸੌਖੀਆਂ ਖਾਨ ਸਾਹਿਬ, ਅਗਲਿਆਂ ਦੇ ਮੂਹਰੇ ਜਾ ਕੇ ਦੇਖੋ ਪਾਨ ਦਿੰਦੇ ਆ ਕਿ ਪੁੜੇ ਸੇਕਦੇ ਆ।
ਅੱਕਿਆ ਹੋਇਆ ਤਕੀ ਬੇਗ ਤੁਤਲਾਉਂਦਾ ਜਿਹਾ ਬੋਲਿਆ। ਮੋਮਨ ਖਾਨ ਦਾ ਇੱਕ ਚਾਪਲੂਸ ਜਹੀ ਕਿਸਮ ਦਾ ਭਤੀਜਾ, ਜਿਹਦਾ ਨਾਮ ਸੀ ਮੁਰੀਦ ਖਾਂ, ਹਾਥੀ ਤੇ ਸਵਾਰ ਸੀ। ਉਸਨੇ ਤਕੀ ਵੇਗ ਦੁਆਰਾ ਮੋਮਨ ਖਾਨ ਨੂੰ ਬੋਲੇ ਬੋਲ ਸੁਣੇ ਤੇ ਹੰਕਾਰ ਵਿੱਚ ਮਹਾਵਤ ਨੂੰ ਹਾਥੀ ਸਿੰਘਾਂ ਵੱਲ ਤੋਰਨ ਲਈ ਆਖਿਆ। ਹਾਲਾਂਕਿ ਇਹ ਨਿਸ਼ਾਨੇਬਾਜ਼ ਚੰਗਾ ਸੀ, ਇਕੱਠੇ ਦੋ ਤੀਰ ਚਲਾ ਲੈਂਦਾ ਸੀ ਜਿਹੜੇ ਦੋ ਵੱਖ-ਵੱਖ ਨਿਸ਼ਾਨਿਆਂ ਤੇ ਵੱਜਦੇ ਸਨ। ਉਸਨੇ ਜਾਣਿਆ ਕਿ ਇੱਕ ਤਾਂ ਇਹ ਹਾਥੀ ਤੇ ਸਵਾਰ ਹੈ ਤੇ ਦੂਜਾ ਸਿੰਘ ਕੁਝ ਥੱਕ ਵੀ ਗਏ ਹੋਣਗੇ। ਕਿਰਪਾਨ ਜਾਂ ਨੇਜੇ ਦਾ ਵਾਰ ਇੰਨੇ ਉੱਚੇ ਬੈਠੇ ਤੇ ਹੋ ਨਹੀਂ ਸਕਦਾ। ਜੇ ਕੋਈ ਵੀ ਸਿੰਘ ਮੂਹਰੇ ਆਇਆ ਤੇ ਹਾਥੀ ਚੜ੍ਹਾ ਦੇਵੀਂ ਉਸ ਉੱਤੇ, ਉਹਨੇ ਮਹਾਵਤ ਨੂੰ ਕਹਿ ਦਿੱਤਾ। ਇਧਰੋਂ ਭਾਈ ਭੀਮ ਸਿੰਘ ਨੇ ਹਾਥੀ ਆਉਂਦਾ ਵੇਖਿਆ। ਪਸ਼ੌਰ ਨਿਵਾਸੀ ਇਸ ਸਿੰਘ ਨੂੰ ਚਾਉ ਚੜ੍ਹ ਗਿਆ। ਸ਼ੇਰ ਵਾਂਗ ਹਾਥੀ ਵੱਲ ਧਾਇਆ। ਹਾਥੀਆਂ ਨਾਲ ਲੜਨਾ ਬੰਦ ਬੰਦਿਆਂ ਦੇ ਵੱਸ ਦਾ ਨਹੀਂ। ਹੌਦੇ ਵਿੱਚੋਂ ਤੁਰਕ ਬੋਲਿਆ ਤੇ ਕਹਿੰਦੇ, ਹਾਂ ਬਈ, ਬੰਦਿਆਂ ਦੇ ਵੱਸ ਦਾ ਨਹੀਂ, ਬੰਦੇ ਹਾਥੀਆਂ ਨਾਲ ਨਹੀਂ ਲੜ ਸਕਦੇ। ਭੀਮ ਸਿੰਘ ਬੋਲਿਆ, ਪਰ ਬਚਿੱਤਰ ਸਿੰਘ ਤੇ ਬਾਗੜ ਸਿੰਘ ਤਾਂ ਲੜ ਸਕਦੇ ਨੇ। ਭਾਈ ਭੀਮ ਸਿੰਘ ਨੇ ਭਾਈ ਬਚਿੱਤਰ ਸਿੰਘ ਨੂੰ ਚੇਤਿਆਂ ਵਿੱਚ ਧਿਆਇਆ ਤੇ ਛਾਲ ਮਾਰ ਹਾਥੀ ਦਾ ਕੰਨ ਫੜ ਕੇ ਉਸ ਨੂੰ ਬਿਠਾ ਲਿਆ। ਇਸ ਤਰ੍ਹਾਂ ਹਾਥੀ ਨੂੰ ਬਿਠਾਉਣਾ ਉਹ ਜਾਣਦੇ ਹਨ ਜਿਹੜੇ ਸਵਾਰ ਹੁੰਦੇ ਨੇ। ਤੁਰਕਾਂ ਦੇ ਤਾਂ ਚਿੱਤ ਚੇਤੇ ਵੀ ਨਹੀਂ ਸੀ ਕਿ ਸਿੰਘ ਹਾਥੀ ਨੂੰ ਬਿਠਾ ਲਵੇਗਾ। ਉਸ ਦੀ ਸੂਰਮਤਾਈ ਪਲ ਵਿੱਚ ਕਿਧਰੇ ਛੈ ਹੋ ਗਈ। ਭੀਮ ਸਿੰਘ ਨੇ ਮਹਾਵਤ ਦਾ ਸਿਰ ਲਾਹਣ ਲਈ ਵਾਰ ਕੀਤਾ, ਪਰ ਕਿਰਪਾਨ ਹਾਥੀ ਨੂੰ ਕਾਬੂ ਕਰਨ ਵਾਲੇ ਅੰਕੁਸ਼ ਨਾਲ ਜਾ ਟਕਰਾਈ ਤੇ ਟੁੱਟ ਗਈ। ਸਿੰਘ ਨੇ ਟੁੱਟੀ ਹੋਈ ਕਿਰਪਾਨ ਨਾਲ ਮਹਾਵਤ ਦਾ ਸਿਰ ਕੱਦੂ ਵਾਂਗ ਲਾਹ ਦਿੱਤਾ। ਥਾਏਂ ਢੇਰ ਹੋ ਗਿਆ, ਪਰ ਅੰਕੁਸ਼ ਵੱਜਣ ਕਾਰਨ ਭਾਈ ਭੀਮ ਸਿੰਘ ਵੀ ਫੱਟੜ ਹੋ ਗਿਆ, ਹੇਠਾਂ ਡਿੱਗ ਪਿਆ। ਜ਼ਖਮੀ ਹੋ ਕੇ ਡਿੱਗਦੇ ਭੀਮ ਸਿੰਘ ਨੂੰ ਜਦ ਭਾਈ ਤਾਰਾ ਸਿੰਘ ਨੇ ਦੇਖਿਆ ਨਾ, ਤਾਂ ਉਹਨਾਂ ਭੱਜ ਕੇ ਉਸ ਨੂੰ ਸੰਭਾਲਿਆ ਤੇ ਲਖਮੀਰ ਸਿੰਘ ਨੂੰ ਸੁਣਾ ਕੇ ਬੋਲੇ, ਯਾਦ ਹੈ ਲਖਮੀਰ ਸਿੰਘ, ਜਦ ਆਪਾਂ ਛੋਟੇ ਹੁੰਦੇ ਮੱਝਾਂ ਚਾਰਦੇ ਹੁੰਦੇ ਸਾਂ ਤਾਂ ਤੂੰ ਇਕੱਠੀਆਂ ਦੋ ਮੱਝਾਂ ਦੇ ਉੱਪਰ ਦੀ ਛਾਲ ਮਾਰ ਕੇ ਟੱਪ ਜਾਂਦਾ ਸੀ। ਹੁਣ ਤਾਂ ਤੂੰ ਜਰਵਾਣਾ ਹੋ ਗਿਆ, ਸੋ ਤੇਰੇ ਅੱਗੇ ਕੀ ਹੈ ਇਹ ਤੁਰਕਾਂ ਦਾ ਕੱਟਾ। ਪਹਿਲਾਂ ਵੀ ਆਪਾਂ ਇਤਿਹਾਸ ਵਿੱਚ ਸੁਣਿਆ ਸੀ ਕਿ ਸਿੰਘ ਤੁਰਕਾਂ ਦੇ ਹਾਥੀ ਨੂੰ ਵੀ ਕੱਟਾ ਦੱਸਦੇ ਆ। ਭਾਈ ਤਾਰਾ ਸਿੰਘ ਦੇ ਕਹਿਣ ਦੀ ਦੇਰ ਸੀ ਕਿ ਹਾਥੀ ਵੱਲ ਭੱਜਦੇ ਹੋਏ ਭਾਈ ਲਖਮੀਰ ਸਿੰਘ ਬੋਲੇ, ਭਲੇ ਵੇਲੇ ਯਾਦ ਕਰਵਾ ਦਿੱਤਾ ਭਾਈ ਸਾਹਿਬ, ਮੇਰੇ ਤਾਂ ਪਹਿਲਾਂ ਮਨ ਵਿੱਚ ਫੁਰਨਾ ਆ ਰਿਹਾ ਸੀ ਕਿ ਤੁਰਕਾਂ ਨੂੰ ਮਾਰ ਕੇ ਇਹਨਾਂ ਹਾਥੀਆਂ ਤੇ ਸਵਾਰੀ ਕਰਕੇ ਦੇਖਾਂਗੇ। ਇੰਨਾ ਕਹਿੰਦਿਆਂ ਭਾਈ ਲਖਮੀਰ ਸਿੰਘ ਨੇ ਛਾਲ ਮਾਰ ਕੇ ਪਹਿਲਾਂ ਪੈਰ ਹਾਥੀ ਦੇ ਗੋਡੇ ਤੇ ਦੂਜਾ ਧੌਣ ਉੱਤੇ ਧਰਿਆ। ਜਦੋਂ ਹੀ ਭਾਈ ਲਖਵੀਰ ਸਿੰਘ ਨੇ ਆਪਣਾ ਬਰਛਾ ਤੁਰਕ ਦੇ ਮੋਢੇ ਵਿੱਚ ਮਾਰਿਆ ਨਾ, ਹੇਠੋਂ ਭਾਈ ਤਾਰਾ ਸਿੰਘ ਹੱਸਦੇ ਬੋਲਿਆ, ਉਹ ਨਹੀਂ ਰੀਸਾਂ ਯੋਧਿਆ ਤੇਰੀਆਂ, ਹਜੇ ਤਾਂ ਗੱਲ ਮੇਰੇ ਮੂੰਹ ਵਿੱਚ ਹੀ ਸੀ, ਤੂੰ ਪੂਰੀ ਵੀ ਕਰ ਦਿੱਤੀ।
ਹਾਥੀ ਉੱਤੇ ਸਵਾਰ ਤੁਰਕ ਦੀ ਸੱਜੀ ਬਾਂਹ ਨਕਾਰਾ ਹੋ ਗਈ ਤੇ ਉਸ ਦੀ ਤਲਵਾਰ ਮਿਆਨ ਵਿੱਚ ਧਰੀ ਧਰਾਈ ਰਹਿ ਗਈ। ਭਾਈ ਲਖਮੀਰ ਸਿੰਘ ਨੇ ਬਰਛਾ ਉਸਦੀ ਛਾਤੀ ਵਿੱਚ ਖੁਬੋ ਦਿੱਤਾ, ਕੂਚ ਕਰ ਗਿਆ। ਹਾਥੀ ਦੇ ਪੈਰਾਂ ਕੋਲ ਕਈ ਮੁਗਲ ਸਿਪਾਹੀ ਇਕੱਠੇ ਹੋ ਗਏ। ਭਾਈ ਕੋਇਰ ਸਿੰਘ ਤੇ ਆਲੀ ਸਿੰਘ ਨੇ ਲਖਮੀਰ ਸਿੰਘ ਦੀ ਮਦਦ ਕਰਦਿਆਂ ਹੇਠੋਂ ਤੁਰਕਾਂ ਦਾ ਸਫਾਇਆ ਕੀਤਾ। ਲਖਮੀਰ ਸਿੰਘ ਹਾਥੀ ਤੇ ਸਵਾਰ ਹੋ ਗਿਆ ਤੇ ਹਾਥੀ ਸਿੰਘਾਂ ਵੱਲ ਤੋਰ ਦਿੱਤਾ। ਲਓ ਭਾਈ ਤਾਰਾ ਸਿੰਘ ਜੀ, ਆਪਾਂ ਵੀ ਹਾਥੀਆਂ ਵਾਲੇ ਹੋ ਗਏ। ਉਹਨਾਂ ਭਾਈ ਤਾਰਾ ਸਿੰਘ ਨੂੰ ਆਖਣਾ ਕੀਤਾ, ਇਹ ਕੱਟਾ ਸਾਡੇ ਕਿਸ ਕੰਮ ਦਾ ਸਿੰਘ ਜੀ, ਖਾਲਸੇ ਦਾ ਰਾਜ ਆ ਲੈਣ ਦਿਓ, ਐਸੇ ਹਾਥੀ ਤਾਂ ਖਾਲਸਾ ਆਪਣੇ ਸੇਵਕਾਂ ਨੂੰ ਬਖਸ਼ਿਆ ਕਰੇਗਾ। ਤੇ ਭਾਈ ਤਾਰਾ ਸਿੰਘ ਦੇ ਇਹ ਭਵਿੱਖਤ ਬਚਨ ਸਨ ਜਿਹੜੇ ਇਹਨਾਂ ਬੋਲਾਂ ਨੂੰ ਪੰਜਾਬ ਦੇ ਸ਼ੇਰ ਮਹਾਰਾਜਾ ਰਣਜੀਤ ਸਿੰਘ ਨੇ ਪੂਰਿਆਂ ਕੀਤਾ। ਬਾਬੇ ਭੰਗੂ ਨੇ ਉੱਚਾ ਹੋ ਕੇ ਦਰਿਆ ਤੋਂ ਪਾਰ ਦੇਖਿਆ। ਸਿੰਘਾਂ ਨੇ ਹਾਥੀ ਮੁਗਲਾਂ ਵੱਲ ਹੱਕ ਦਿੱਤਾ। ਜਦ ਸਵਾਰ ਤੋਂ ਸੱਖਣਾ ਹਾਥੀ ਮੋਮਨ ਖਾਨ ਦੇ ਕੋਲ ਪਹੁੰਚਿਆ, ਬੋਲਿਆ, ਕਿਸ ਮਿੱਟੀ ਦੇ ਬਣੇ ਨੇ ਇਹ ਲੋਕ? ਮੁੱਠੀ ਭਰ ਪੈਦਲ ਸਿੰਘਾਂ ਨੇ ਹਾਥੀ ਤੋਂ ਏਡਾ ਵੱਡਾ ਸੂਰਮਾ ਸਿੱਟ ਲਿਆ। ਹੁਣ ਮੋਮਨ ਖਾਨ ਨੇ ਦੋ ਪੂਰਬੀਏ ਜਰਨੈਲ ਬਣਾਏ, ਮਨਸਾ ਰਾਮ ਤੇ ਦਇਆ ਰਾਮ। ਇਹਨਾਂ ਨੂੰ ਹਜ਼ਾਰੀ ਦਾ ਖਿਤਾਬ ਹਾਸਲ ਸੀ। ਇਹ ਪੂਰਬੀਏ ਆਪਣੀ ਸੈਨਾ ਲੈ ਕੇ ਸਿੰਘਾਂ ਉੱਤੇ ਟੁੱਟ ਪਏ। ਮਾਰ ਡਾਲੋ ਕੁਚਲ ਡਾਲੋ ਦੇ ਹੋਕਰੇ ਮਾਰਦੇ ਸਿੰਘਾਂ ਕੋਲ ਪਹੁੰਚੇ। ਭਾਈ ਮੇਘ ਸਿੰਘ ਤੇ ਗੁਰਬਖਸ਼ ਸਿੰਘ ਨੇ ਇੱਕ ਪਲ ਵਿੱਚ ਹੀ ਮਨਸਾ ਰਾਮ ਤੇ ਦਇਆ ਰਾਮ ਦੇ ਘੋੜਿਆਂ ਤੋਂ ਭਾਰ ਹੌਲਾ ਕਰ ਦਿੱਤਾ। ਜਿੰਨੀ ਤੇਜ਼ੀ ਨਾਲ ਇਹ ਆਏ ਸਨ, ਓਨੀ ਕਾਹਲ ਦੇ ਨਾਲ ਸਿੰਘਾਂ ਨੇ ਇਹਨਾਂ ਨੂੰ ਪਰਮਾਤਮਾ ਭਗਵਾਨ ਦੇ ਕੋਲ ਭੇਜ ਦਿੱਤਾ। ਇਹਨਾਂ ਨੂੰ ਜਾਪਦਾ ਮਰਨ ਦੀ ਕੁਝ ਜ਼ਿਆਦਾ ਕਾਹਲ ਸੀ। ਗੁੱਲੀ ਰਾਮ ਹੁਣਾਂ ਨੂੰ ਤਾਂ ਬਸ ਬਾਟ ਹੀ ਪਈ ਐ। ਭੱਜੇ ਤਾਂ ਇਹ ਇੰਜ ਆਏ ਸਨ ਜਿਵੇਂ ਸਾਡੇ ਵਿੱਚੋਂ ਪੰਜ ਸੱਤਾਂ ਨੂੰ ਨਾਲ ਲੈ ਕੇ ਜਾਣਗੇ। ਭਾਈ ਮੇਘ ਸਿੰਘ ਤੇ ਗੁਰਬਖਸ਼ ਸਿੰਘ ਆਪਸ ਵਿੱਚ ਗੱਲਾਂ ਕਰਦੇ ਸਨ। ਲੜਾਈ ਕੁਝ ਸਮੇਂ ਲਈ ਮਾਨੋ ਰੁਕ ਗਈ। ਜਾਂ ਤਾਂ ਤੁਰਕ ਕੁਝ ਚਾਨਣ ਹੋ ਜਾਣ ਦੀ ਉਡੀਕ ਕਰ ਰਹੇ ਸਨ ਜਾਂ ਕੋਈ ਨਵੀਂ ਰਣਨੀਤੀ ਘੜ ਰਹੇ ਸਨ। ਹੁਣ ਤੱਕ ਹੋਈ ਹਰ ਝੜਪ ਵਿੱਚ ਮੈਦਾਨ ਖਾਲਸੇ ਦੇ ਹੱਥ ਰਿਹਾ। ਸਿੰਘ ਨਾਲ ਦੇ ਸ਼ਹੀਦ ਹੋ ਚੁੱਕੇ ਸਿੰਘਾਂ ਦੀਆਂ ਦੇਹਾਂ ਸੰਭਾਲ ਰਹੇ ਸਨ। ਦਿਨ ਚੜ੍ਹ ਗਿਆ ਤੇ ਸੂਰਜ ਨੇ ਹਰ ਪਾਸੇ ਚਾਨਣ ਕਰ ਦਿੱਤਾ। ਸਿੰਘਾਂ ਦੇ ਸਰੀਰਾਂ ਤੇ ਲੱਗੇ ਫੱਟ ਚਮਕਣ ਲੱਗੇ। ਮੁਗਲਾਂ ਦੇ ਸਿਪਾਹੀ ਤਾਂ ਟੁਕੜਿਆਂ ਵਿੱਚ ਆਉਂਦੇ ਸਨ, ਪਰ ਸਿੰਘ ਤਾਂ ਸਾਰੇ ਹੀ ਲੜਦੇ ਰਹੇ। ਮੈਦਾਨ ਵਿੱਚ ਖਿਲਰੇ ਫਿਰਦੇ ਸਿੰਘ ਜ਼ਖਮੀ ਸਿੰਘਾਂ ਨੂੰ ਸਹਾਰੇ ਦੇ ਰਹੇ ਸਨ। ਮੋਮਨ ਖਾਨ ਨੇ ਮੌਕਾ ਤਾੜਦਿਆਂ ਤੋਪਾਂ ਵਾਲਿਆਂ ਨੂੰ ਇਸ਼ਾਰਾ ਕੀਤਾ। ਚਾਲੀ ਦੀਆਂ ਚਾਲੀ ਤੋਪਾਂ ਨੇ ਇਕੱਠੀਆਂ ਅੱਗ ਵਰਾ ਦਿੱਤੀ। ਨਾਲ ਹੀ ਤੁਰਕਾਂ ਨੇ ਬੰਦੂਕਾਂ ਦੇ ਫਾਇਰ ਵੀ ਖੋਲ੍ਹ ਦਿੱਤੇ। ਫੱਟੜ ਹੋਏ ਤੇ ਉਹਨਾਂ ਨੂੰ ਸੰਭਾਲ ਰਹੇ ਸਿੰਘਾਂ ਨੂੰ ਤੋਪਾਂ ਦੇ ਗੋਲਿਆਂ ਨੇ ਉਡਾ ਦਿੱਤਾ। ਭਾਈ ਤਾਰਾ ਸਿੰਘ ਨੇ ਆਪਣੀ ਜਾਨ ਭਾਈ ਤੁਰੰਗ ਮੁਗਲਾਂ ਵੱਲ ਭਜਾਇਆ। ਕਈ ਗੋਲੀਆਂ ਉਹਨਾਂ ਦੇ ਡੌਲਿਆਂ ਤੇ ਪੱਟਾਂ ਵਿੱਚ ਲੱਗੀਆਂ। ਘੋੜਾ ਵੀ ਜ਼ਖਮੀ ਹੋ ਗਿਆ, ਪਰ ਉਸਨੇ ਧਾਰ ਲਈ ਕਿ ਸਿੰਘ ਨੂੰ ਰਾਹ ਵਿੱਚ ਧੋਖਾ ਨਹੀਂ ਦੇਵਾਂਗਾ। ਕਿਸੇ ਵੀ ਤਰ੍ਹਾਂ ਘੋੜੇ ਨੇ ਭਾਈ ਤਾਰਾ ਸਿੰਘ ਨੂੰ ਮੋਮਨ ਖਾਨ ਦੇ ਹਾਥੀ ਕੋਲ ਪਹੁੰਚਾ ਦਿੱਤਾ।
ਭਾਈ ਸਾਹਿਬ ਨੇ ਘੋੜੇ ਦੀ ਪਿੱਠ ਤੇ ਖਲੋਂਦਿਆਂ ਹਾਥੀ ਵੱਲ ਛਾਲ ਮਾਰੀ। ਹਾਥੀ ਦੀ ਸੁੰਡ ਉੱਤੋਂ ਦੀ ਹੁੰਦੇ ਹੋਏ ਉਹ ਉੱਪਰ ਜਾ ਚੜ੍ਹੇ। ਕਿਰਪਾਨ ਦੋ ਵਾਰ ਘੁਮਾਈ, ਪਹਿਲੇ ਵਾਰ ਨਾਲ ਮਹਾਵਤ ਦਾ ਸਿਰ ਤੇ ਦੂਜੇ ਨਾਲ ਮੋਮਨ ਖਾਨ ਦੀ ਬਾਂਹ ਵੱਢ ਸੁੱਟੀ। ਮੋਮਨ ਖਾਨ ਨੇ ਆਪਣੀ ਬਰਛੀ ਹਾਥੀ ਦੇ ਖੁਬੋਈ ਤਾਂ ਹਾਥੀ ਪੀੜ ਨਾਲ ਕਰਾਹਿਆ, ਦੋ ਲੱਤਾਂ ਤੇ ਹੋ ਗਿਆ। ਭਾਈ ਸਾਹਿਬ ਨੂੰ ਸੰਭਲਣ ਦਾ ਮੌਕਾ ਨਾ ਮਿਲਿਆ ਤੇ ਹੇਠਾਂ ਹਾਥੀ ਦੇ ਪੈਰਾਂ ਵਿੱਚ ਡਿੱਗ ਪਏ ਭਾਈ ਤਾਰਾ ਸਿੰਘ। ਹਾਥੀ ਨੇ ਆਪਣਾ ਪੈਰ ਭਾਈ ਤਾਰਾ ਸਿੰਘ ਦੇ ਸਿਰ ਵੱਲ ਵਧਾਇਆ। ਉਹਨਾਂ ਫੁਰਤੀ ਨਾਲ ਪਾਸਾ ਲਿਆ ਤੇ ਚੀਤੇ ਦੀ ਤੇਜ਼ੀ ਨਾਲ ਛਾਲ ਮਾਰ ਕੇ ਕਿਰਪਾਨ ਘੁਮਾਈ ਤੇ ਹਾਥੀ ਦੀ ਸੁੰਡ ਵੱਢ ਸੁੱਟੀ। ਹਾਥੀ ਹੁਣ ਪੀੜ ਨਾਲ ਕਰਾਹ ਰਿਹਾ ਸੀ। ਹੇਠਾਂ ਖਲੋਤੇ ਘੋੜਸਵਾਰ ਤੇ ਪੈਦਲ ਸਿਪਾਹੀਆਂ ਵਿੱਚੋਂ ਕੁਝ ਨੂੰ ਮਾਰ ਕੇ ਤੇ ਕੁਝ ਨੂੰ ਝਕਾਨੀ ਦੇ ਕੇ ਭਾਈ ਸਾਹਿਬ ਨੇ ਬਰਛੇ ਦਾ ਨਿਸ਼ਾਨਾ ਸਾਧਿਆ। ਮੋਮਨ ਖਾਨ ਦਾ ਮੁੜਕਾ ਚੋ ਰਿਹਾ ਸੀ। ਜਿਉਂ ਹੀ ਉਹਨਾਂ ਨੇ ਬਰਛੀ ਛੱਡਣ ਲਈ ਹੱਥ ਅਗਾਂਹ ਲਿਆਂਦਾ, ਛੂਕਦੇ ਹੋਏ ਕਈ ਤੀਰ ਉਹਨਾਂ ਦੇ ਸੀਨੇ ਵਿੱਚ ਵੱਜੇ, ਇੱਕ ਗੋਲੀ ਮੋਢੇ ਵਿੱਚ, ਪਰ ਉਹਨਾਂ ਕਿਸੇ ਵੀ ਤਰ੍ਹਾਂ ਬਰਛੀ ਚਲਾ ਦਿੱਤੀ। ਹੁਣ ਬਰਛੀ ਹਾਥੀ ਦੀ ਅੱਖ ਵਿੱਚ ਵੱਜੀ। ਹਾਥੀ ਪਿਛਲ ਖੁਰੀਂ ਦੌੜ ਪਿਆ ਤੇ ਆਪਣੇ ਕਈ ਸਿਪਾਹੀ ਮਿੱਧ ਕੇ ਡਿੱਗ ਪਿਆ। ਧੜਾਮ ਕਰਕੇ ਡਿੱਗਣ ਨਾਲ ਉਸ ਦੀ ਸੁਰਤ ਬੌਂਦਲ ਗਈ। ਭਾਈ ਤਾਰਾ ਸਿੰਘ ਨੇ ਕੋਲ ਪਈ ਤਲਵਾਰ ਚੁੱਕ ਕੇ ਮੋਮਨ ਖਾਨ ਦਾ ਸਿਰ ਲਾਹ ਦਿੱਤਾ। ਹਾਂ, ਸੱਚ ਹੈ, ਬੰਦੇ ਹਾਥੀਆਂ ਨਾਲ ਨਹੀਂ ਲੜ ਸਕਦੇ, ਪਰ ਬਚਿੱਤਰ ਸਿੰਘ, ਬਾਗੜ ਸਿੰਘ, ਭੀਮ ਸਿੰਘ ਤੇ ਤਾਰਾ ਸਿੰਘ ਲੜ ਸਕਦੇ ਆ। ਮੈਦਾਨ ਵਿੱਚੋਂ ਭੱਜਦੀ ਜਾ ਰਹੀ ਮੁਗਲ ਸੈਨਾ ਵਿੱਚੋਂ ਇੱਕ ਮੁਗਲ ਸਿਪਾਹੀ ਨੇ ਭਾਈ ਭੀਮ ਸਿੰਘ ਦੇ ਬੋਲ ਦੁਹਰਾਏ। ਬਸ ਉਸਨੇ ਦੋ ਨਾਮ ਜ਼ਰੂਰ ਨਾਲ ਜੋੜ ਦਿੱਤੇ, ਇੱਕ ਭਾਈ ਤਾਰਾ ਸਿੰਘ ਦਾ ਤੇ ਦੂਜਾ ਭਾਈ ਭੀਮ ਸਿੰਘ ਦਾ। ਤੇ ਇਸ ਤਰ੍ਹਾਂ ਭਾਈ ਤਾਰਾ ਸਿੰਘ ਤੇ ਉਹਨਾਂ ਦੇ ਸਾਥੀ ਸਿੰਘਾਂ ਨੇ ਜੂਝ ਕੇ ਸ਼ਹੀਦੀਆਂ ਪਾਈਆਂ। ਉਹਨਾਂ ਦਾ ਸਿਰੜ ਸਿਰਾਂ ਦੇ ਨਾਲ ਨਿਭ ਗਿਆ। ਉਹਨਾਂ ਅਰਦਾਸ ਵਿੱਚ ਕਹੇ ਬੋਲ ਨਿਭਾਏ ਤੇ ਸਤਿਗੁਰਾਂ ਦੇ ਚਰਨਾਂ 'ਚ ਨਿਵਾਸ ਪਾਇਆ। ਸੰਸਾਰ ਤਾਂ ਮੁਸਾਫਰਖਾਨਾ ਹੈ ਤੇ ਸਰਾਂ ਰੂਪੀ ਇਸ ਸੰਸਾਰ ਵਿੱਚ ਰਾਤ ਕੱਟਣ ਵਾਲੇ ਮੁਸਾਫਰਾਂ ਨੂੰ ਸਰਾਂ ਦੇ ਨਿਯਮਾਂ ਦਾ ਪਾਲਣ ਕਰਨਾ ਪੈਂਦਾ। ਪਰ ਕੁਝ ਮੁਸਾਫਰ ਐਸੇ ਵੀ ਹੁੰਦੇ ਆ ਜੋ ਆਪਣੀਆਂ ਸ਼ਰਤਾਂ ਤੇ ਜਿਉਂਦੇ ਨੇ ਤੇ ਸਰਾਂ ਨੂੰ ਉਹਨਾਂ ਸਰਾਂ ਉਹਨਾਂ ਨੂੰ ਯਾਦ ਕਰਦੀ ਰਹਿੰਦੀ ਹੈ। ਸਰਾਂ ਨੂੰ ਸਦੀਆਂ ਦੀ ਉਡੀਕ ਮਗਰੋਂ ਐਸੇ ਮੁਸਾਫਰ ਦੇ ਚਰਨ ਪਰਸ਼ਣ ਦਾ ਸੁਭਾਗ ਮਿਲਦਾ ਹੈ। ਨਹੀਂ ਤਾਂ ਸੰਸਾਰ ਦੀ ਆਬਾਦੀ ਤਾਂ ਕਰੋੜਾਂ ਟੱਪ ਚੁੱਕੀ ਹੈ। ਮਨੁੱਖ ਨਿੱਤ ਜੰਮਦੇ ਰਹਿੰਦੇ ਨੇ ਤੇ ਨਿੱਤ ਮਰਦੇ ਨੇ, ਪਰ ਤਾਰਾ ਸਿੰਘ ਨਿੱਤ ਨਹੀਂ ਜੰਮਦੇ ਤੇ ਮਰਦੇ ਤਾਂ ਕਦੇ ਵੀ ਨਹੀਂ ਹੁੰਦੇ। ਸੋ ਇਹ ਸੀ ਸਿੱਖ ਕੌਮ ਦੇ ਮਹਾਨ ਜਰਨੈਲ, ਅਣਥੱਕ ਯੋਧੇ ਭਾਈ ਤਾਰਾ ਸਿੰਘ ਦਾ ਜੀਵਨ ਤੇ ਉਹਨਾਂ ਦੀ ਸ਼ਹਾਦਤ। ਕਿਵੇਂ ਅਣਖ ਦੀ ਖਾਤਰ, ਇੱਜ਼ਤ ਆਬਰੂ ਦੀ ਖਾਤਰ ਉਹਨਾਂ ਨੇ ਆਪਣਾ ਸਰੀਰ ਗੁਰੂ ਕਲਗੀਧਰ ਪਾਤਸ਼ਾਹ ਦੇ ਚਰਨਾਂ 'ਚ ਭੇਟ ਕੀਤਾ ਤੇ ਕਈ ਘੰਟੇ ਲਗਾਤਾਰ ਕੁਝ ਕੁ ਸਿੰਘਾਂ ਦੇ ਨਾਲ ਆਪਣੇ ਜਥੇ ਦੇ ਨਾਲ ਹਜ਼ਾਰਾਂ ਦੀ ਗਿਣਤੀ ਵਿੱਚ ਆਈ ਮੋਮਨ ਖਾਨ ਦੀ ਫੌਜ ਦਾ ਮੁਕਾਬਲਾ ਕੀਤਾ ਤੇ ਅੰਤ ਸ਼ਹਾਦਤਾਂ ਪ੍ਰਾਪਤ ਕੀਤੀਆਂ। ਇਸੇ ਤਰ੍ਹਾਂ ਇਸ ਚੈਨਲ ਦੇ ਨਾਲ ਜੁੜੇ ਰਹਿਣਾ। ਵੀਡੀਓ ਵਧੀਆ ਲੱਗੇ ਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਪਿਆਰੇ ਜਿਹੇ ਬਚਨ ਜ਼ਰੂਰ ਲਿਖਣ ਦੀ ਕਿਰਪਾਲਤਾ ਕਰਨੀ। ਬੋਲਦਿਆਂ ਹੋਈਆਂ ਭੁੱਲਾਂ ਦੀ ਖਿਮਾ। ਲਿਖਤ ਭਾਈ ਜਗਦੀਪ ਸਿੰਘ, ਨਾਵਲ Hanne Hanne Patshahi. ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।